ਸਤਿ ਸ਼੍ਰੀ ਅਕਾਲ ਜੀ, ਮੈਂ gurpreet kaur ਬਹੁਤ-ਬਹੁਤ ਸਵਾਗਤ ਕਰਦੀ ਹਾਂ ਤੁਹਾਡਾ ਮੇਰੇ YouTube channel G K with Gurpreet Kaur ਦੇ ਵਿੱਚ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਪੇਪਰ ਦੀ ਤਿਆਰੀ ਬਹੁਤ ਵਧੀਆ ਚੱਲ ਰਹੀ ਹੋਊਗੀ। ਤਾਂ ਅਸੀਂ ਸਟਾਰਟ ਕੀਤੀ ਹੋਈ ਹੈ ਪੰਜਾਬ ਦੇ ਸੱਭਿਆਚਾਰ ਚਾਰ ਨਾਲ ਰਿਲੇਟਡ ਕੁਐਸਚਨਸ, ਜਿਹਦੇ ਵਿੱਚ ਅਸੀਂ ਕਰ ਚੁੱਕੇ ਹਾਂ ਪੰਜਾਬ ਦੇ ਮੇਲੇ, ਪੰਜਾਬ ਦੇ ਤਿਉਹਾਰ, ਪੰਜਾਬ ਦੀਆਂ ਖੇਡਾਂ, punjab de lok naach ਅੱਜ ਕਰਾਂਗੇ। ਲੋਕ ਗੀਤ ਆਪਾਂ ਕੱਲ੍ਹ ਦੀ ਕਲਾਸ ਦੇ ਵਿੱਚ ਕਰ ਚੁੱਕੇ ਹਾਂ। ਕਲਾਸ ਤੁਹਾਡੇ ਲਈ ਬਹੁਤ ਹੈਲਪਫੁਲ ਰਹੂਗੀ ਕਿਉਂਕਿ ਪੇਪਰ ਏ ਔਰ ਪੇਪਰ ਬੀ ਦੋਨਾਂ ਦੇ ਵਿੱਚ ਕੁਐਸਚਨ ਇੱਕ ਤੋਂ ਦੋ ਨੰਬਰ ਦੇ ਇਹਦੇ ਵਿੱਚ ਫਰੇਮ ਜ਼ਰੂਰ ਹੁੰਦੇ ਆ। ਤੇ ਕਲਾਸ ਕਿਸੇ ਨੇ ਵੀ ਸਕਿਪ ਨਹੀਂ ਕਰਨੀ, ਲਾਸਟ ਤੱਕ ਜ਼ਰੂਰ ਦੇਖਣੀ ਹੈ। ਤਾਂ ਆਓ ਕਲਾਸ ਸਟਾਰਟ ਕਰਦੇ ਹਾਂ। ਕਿਹੜਾ ਨਾਚ ਕਣਕ ਦੀ ਵਾਢੀ ਵੇਲੇ ਔਰਤਾਂ ਤੇ ਮਰਦਾਂ ਦੋਨਾਂ ਵੱਲੋਂ ਕੀਤਾ ਜਾਂਦਾ ਹੈ? ਲੁੱਡੀ, ਬਾਬਿਆਂ ਦਾ ਗਿੱਧਾ, ਕਾਰਥੀ, ਉਪਰੋਕਤ ਸਾਰੇ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਸੀ, ਕਾਰਥੀ। ਕਾਰਥੀ ਲੋਕ ਨਾਚ ਇਹੋ ਜਿਹਾ ਲੋਕ ਨਾਚ ਹੈ ਜਿਹਨੂੰ ਔਰਤ ਤੇ ਮਰਦ ਦੋਨੋਂ ਕਰਦੇ ਆ ਤੇ ਕਿਹੜੇ ਮੌਕੇ ਦੇ ਉੱਪਰ ਕਰਦੇ ਆ? ਕਣਕ ਦੀ ਵਾਢੀ ਦੇ ਵੇਲੇ। ਕੁਐਸਚਨ ਫਰੇਮ ਐਦਾਂ ਹੁੰਦੇ ਪੇਪਰ ਦੇ ਵਿੱਚ, ਜਾਂ ਤਾਂ ਪੁੱਛ ਲਿਆ ਜਾਂਦਾ ਹੈ ਕਿ ਕਿਹੜਾ ਲੋਕ ਨਾਚ ਮਰਦਾਂ ਦੇ ਨਾਲ ਰਿਲੇਟਡ ਆ, ਕਿ ਕਿਹੜਾ ਔਰਤਾਂ ਕਰਦੀਆਂ ਨੇ, ਜਾਂ ਕਿਹੜੇ ਮੌਕੇ ਦੇ ਉੱਪਰ ਕਰਦੇ ਆ। ਤੇ ਇਹ ਜਿਹੜਾ ਕਾਰਥੀ ਲੋਕ ਨਾਚ ਆ ਦੋਨਾਂ ਦਾ ਹੀ ਆ, ਮਰਦਾਂ ਤੇ ਔਰਤਾਂ ਦਾ, ਕਣਕ ਦੀ ਵਾਢੀ ਦੇ ਵੇਲੇ ਪਰਫਾਰਮ ਕਰਦੇ ਆ। ਨੈਕਸਟ ਕੁਐਸਚਨ ਹੈ ਜੀ, ਝੂਮਰ ਦੀ ਉਤਪਤੀ ਕਿੱਥੇ ਹੋਈ ਹੈ? ਸੰਗਰੂਰ, ਸਿਆਲਕੋਟ, ਸਾਂਦਲਬਾਰ, ਕੋਈ ਵੀ ਨਹੀਂ। ਤਾਂ ਝੂਮਰ ਦੀ ਉਤਪਤੀ ਜੀ ਆਪਸ਼ਨ ਸੀ ਸਾਂਦਲਬਾਰ ਵਿੱਚ ਹੋਈ ਹੈ। ਝੂਮਰ ਤੇ ਸੰਮੀ ਦੋ ਇਹੋ ਜਿਹੇ ਲੋਕ ਨਾਚ ਨੇ ਜਿਨ੍ਹਾਂ ਦੀ ਉਤਪਤੀ ਸਾਂਦਲਬਾਰ ਵਿੱਚ ਹੋਈ ਹੈ। ਕਿਹੜਾ ਨਾਚ ਬਾਬਿਆਂ ਦੇ ਗਿੱਧੇ ਵਜੋਂ ਮਸ਼ਹੂਰ ਹੈ? ਵੈਰੀ ਵੈਰੀ ਇੰਪੋਰਟੈਂਟ ਕੁਐਸਚਨ, ਬਹੁਤ ਵਾਰ ਪੇਪਰ ਦੇ ਵਿੱਚ ਰਿਪੀਟ ਹੁੰਦਾ, ਜਿਹਨੂੰ ਬਾਬਿਆਂ ਦਾ ਗਿੱਧਾ ਬੋਲਿਆ ਜਾਂਦਾ। ਮਲਵਈ ਗਿੱਧਾ, ਗਿੱਧਾ, ਸੰਮੀ, ਉਪਰੋਕਤ ਸਾਰੇ। ਤਾਂ ਆਪਸ਼ਨ ਏ is correct. ਬਾਬਿਆਂ ਦੇ ਗਿੱਧੇ ਨੂੰ ਮਲਵਈ ਗਿੱਧਾ ਵੀ ਬੋਲਿਆ ਜਾਂਦਾ ਔਰ ਇਹ ਮਰਦਾਂ ਦਾ ਗਿੱਧਾ ਹੈ, ਇਹ ਵੀ ਤੁਸੀਂ ਯਾਦ ਰੱਖਣਾ। ਤੇ ਇਹਦੀ ਉਤਪਤੀ ਕਿੱਥੋਂ ਹੋਈ ਹੈ? ਸੰਗਰੂਰ ਜ਼ਿਲ੍ਹੇ ਵਿੱਚ ਹੋਈ ਹੈ, ਇਹ ਵੀ ਤੁਸੀਂ ਯਾਦ ਰੱਖਣਾ। ਸੰਗਰੂਰ, ਸੰਗਰੂਰ ਦੇ ਵਿੱਚੋਂ ਹੋਈ ਹੈ। ਬਾਬਿਆਂ ਦਾ ਜਿਹੜਾ ਗਿੱਧਾ ਹੈ ਇਹ ਮਰਦਾਂ ਦਾ ਲੋਕ ਨਾਚ ਆ। ਅਗਲਾ ਪ੍ਰਸ਼ਨ, ਜਿੱਤ ਦੀ ਖੁਸ਼ੀ ਮਨਾਉਣ ਵੇਲੇ ਕਿਹੜਾ ਨਾਚ ਸੰਬੰਧਿਤ ਹੈ? ਜਦੋਂ ਜਿੱਤ ਦੀ ਖੁਸ਼ੀ ਮਨਾਈ ਜਾਂਦੀ, ਜਦੋਂ ਆਪਾਂ ਕੋਈ ਜਿੱਤ ਕੇ ਆਉਂਦੇ ਹਾਂ ਕਿਸੇ ਚੀਜ਼ ਨੂੰ, ਉਸ ਟਾਈਮ ਤੇ ਜਿਹੜਾ ਨਾਚ ਨੱਚਿਆ ਜਾਂਦਾ ਉਹ ਪੁੱਛਿਆ ਗਿਆ। ਭੰਗੜਾ, ਲੁੱਡੀ, ਝੂਮਰ, ਉਪਰੋਕਤ ਸਾਰੇ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਬੀ ਲੁੱਡੀ। ਲੁੱਡੀਆਂ ਪਾਉਂਦੇ ਆਉਂਦੇ ਆ ਜਦੋਂ ਮਤਲਬ ਕਿ ਕੋਈ ਜਿੱਤ ਕੇ ਆਉਂਦੇ ਆ, ਉਸ ਟਾਈਮ ਤੇ ਜਿਹੜੀ ਖੁਸ਼ੀ ਹੁੰਦੀ ਆ ਉਸ ਟਾਈਮ ਤੇ ਲੁੱਡੀ ਪਾਈ ਜਾਂਦੀ ਆ।
ਅਗਲਾ ਪ੍ਰਸ਼ਨ, ਕਿਹੜਾ ਨਾਚ ਮਰਦ ਤੇ ਔਰਤ ਇੱਕ ਦੂਜੇ ਦੇ ਮੋਹ ਵਿੱਚ ਕਰਦੇ ਹਨ? ਕਾਰਥੀ, ਝੂਮਰ, ਜਿੰਦੂਆ ਜਾਂ ਟੱਪੇ? ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਸੀ, ਜਿੰਦੂਆ। ਜਿੰਦੂਆ ਲੋਕ ਨਾਚ ਜਿਹੜਾ ਹੈ ਮਰਦ ਤੇ ਔਰਤ ਇਹ ਵੀ ਦੋਨਾਂ ਵੱਲੋਂ ਹੀ ਕੀਤਾ ਜਾਂਦਾ, ਪਰ ਇਹ ਇੱਕ ਦੂਜੇ ਦੇ ਮੋਹ ਦੇ ਵਿੱਚ, ਇੱਕ ਦੂਸਰੇ ਦੇ ਪਿਆਰ ਦੇ ਵਿੱਚ ਕਰਦੇ ਆ। ਧਿਆਨ ਰੱਖਣਾ, ਜਿਹੜਾ ਕਾਰਥੀ ਆ ਉਹ ਵੀ ਮਰਦਾਂ ਤੇ ਔਰਤਾਂ ਦਾ ਹੀ ਆ, ਪਰ ਉਹ ਕਦੋਂ ਪਰਫਾਰਮ ਹੁੰਦਾ? ਜਦੋਂ ਕਣਕ ਦੀ ਵਾਢੀ ਵੇਲੇ। ਤੇ ਜਿਹੜਾ ਜਿੰਦੂਆ ਇਹ ਇੱਕ ਦੂਸਰੇ ਦੇ ਪਿਆਰ ਦੇ ਵਿੱਚ, ਮੋਹ ਦੇ ਵਿੱਚ ਕੀਤਾ ਜਾਂਦਾ। ਅਗਲਾ ਐਮਸੀਕਿਊ ਦੇਖਦੇ ਹਾਂ। ਹੇਠ ਲਿਖਿਆਂ ਵਿੱਚੋਂ ਕਿਹੜਾ ਨਾਚ ਧਾਰਮਿਕ ਨਾਚ ਨਾਲ ਜਾਣਿਆ ਜਾਂਦਾ ਹੈ? ਜੁੱਲੀ, ਲੁੱਡੀ, ਝੂਮਰ ਜਾਂ ਕਿੱਕਲੀ? ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਏ, ਜਿਹੜਾ ਜੁੱਲੀ ਨਾਚ ਹੈ ਇਹਨੂੰ ਧਾਰਮਿਕ ਨਾਚ ਵਜੋਂ ਜਾਣਿਆ ਜਾਂਦਾ। ਇਹ ਬੇਸਿਕਲੀ ਮੁਸਲਿਮ ਜਿਹੜੇ ਆ ਉਹ ਪਰਫੋਰਮ ਕਰਦੇ ਆ। ਜਿਵੇਂ ਤੁਸੀਂ ਦੇਖਦੇ ਹੀ ਹੋਵੋਗੇ ਕਿ ਜਦੋਂ ਕਿਸੇ ਦਰਗਾਹ 'ਤੇ ਮੇਲੇ ਲੱਗਦੇ ਆ ਜਦੋਂ, ਤਾਂ ਉਸ ਟਾਈਮ ਦੇ ਉੱਪਰ ਜਿਹੜੇ ਬਹਿ ਕੇ ਉਹ ਤਾੜੀਆਂ ਮਾਰ ਕੇ ਜਿਹੜਾ ਪਰਫੋਰਮ ਕਰ ਰਹੇ ਹੁੰਦੇ ਆ, ਉਹਨੂੰ ਬੋਲਦੇ ਆ ਜੁੱਲੀ। ਫਕੀਰਾਂ ਦਾ ਨਾਚ ਹੈ ਜੁੱਲੀ। ਅਗਲਾ ਪ੍ਰਸ਼ਨ ਵੈਰੀ ਵੈਰੀ ਇੰਪੋਰਟੈਂਟ, ਗੱਤਕੇ ਦੀ ਸ਼ੁਰੂਆਤ ਕਿਹੜੇ ਗੁਰੂ ਸਾਹਿਬਾਨ ਦੇ ਸਮੇਂ ਹੋਈ? ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਨਾਨਕ ਦੇਵ ਜੀ, ਗੁਰੂ ਗੋਬਿੰਦ ਸਿੰਘ ਜੀ। ਤਾਂ ਕਰੈਕਟ ਆਨਸਰ ਹੈ ਜੀ ਗੁਰੂ ਹਰਗੋਬਿੰਦ ਜੀ ਦੇ ਟਾਈਮ ਦੇ ਉੱਪਰ ਗੱਤਕੇ ਦੀ ਸ਼ੁਰੂਆਤ ਹੋਈ ਸੀ, ਜਿਹਨੂੰ ਮਾਰਸ਼ਲ ਆਰਟ ਵੀ ਕਹਿ ਦਿੱਤਾ ਜਾਂਦਾ ਹੈ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਯੁੱਧ ਕਲਾ ਵਾਲਾ ਨਾਚ ਹੈ? ਭੰਗੜਾ, ਗੱਤਕਾ, ਲੁੱਡੀ ਜਾਂ ਝੂਮਰ? ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਬੀ, ਗੱਤਕਾ, ਮਾਰਸ਼ਲ ਆਰਟ, ਜਿਹੜਾ ਯੁੱਧ ਕਲਾ ਦੇ ਨਾਲ ਸੰਬੰਧਿਤ ਲੋਕ ਨਾਚ ਆ। ਅਗਲਾ ਪ੍ਰਸ਼ਨ, ਕਿਹੜੇ ਸਾਜ਼ ਦੀ ਰਚਨਾ ਭਰਤ ਮੁਨੀ ਜੀ ਨੇ ਕੀਤੀ ਹੈ? ਕਾਟੋ, ਸਿਤਾਰਾ, ਸਰੋਂਦ ਜਾਂ ਬੁਗਚੂ? ਤਾਂ ਕਰੈਕਟ ਆਨਸਰ ਹੈ ਆਪਸ਼ਨ ਸੀ, ਸਰੋਂਦ ਜਿਹੜੀ ਹੈ ਭਰਤ ਮੁਨੀ ਜੀ ਦੁਆਰਾ ਸਾਜ਼ ਦੀ ਕਾਢ ਕੀਤੀ ਗਈ ਹੈ। ਅਮੀਰ ਖੁਸਰੋ ਨੇ ਕਿਹੜੇ ਸਾਜ਼ ਦੀ ਸ਼ੁਰੂਆਤ ਕੀਤੀ? ਸਾਰੰਦਾ, ਤਬਲਾ, ਡਫਲੀ, ਉਪਰੋਕਤ ਏ ਅਤੇ ਬੀ। ਅਮੀਰ ਖੁਸਰੋ ਨੇ ਸ਼ੁਰੂਆਤ ਕੀਤੀ ਹੈ ਜੀ ਤਬਲੇ ਦੀ। ਤਬਲੇ ਦੇ ਨਾਲ ਨਾਲ ਅਮੀਰ ਖੁਸਰੋ ਨੇ ਇੱਕ ਹੋਰ ਚੀਜ਼ ਦੀ ਜਿਹੜੀ ਕਾਢ ਕੱਢੀ ਹੈ, ਸਿਤਾਰ ਦੀ। ਇਹ ਵੀ ਤੁਸੀਂ ਯਾਦ ਰੱਖਣਾ ਹੈ, ਬਹੁਤ ਵਾਰ ਪੇਪਰ ਦੇ ਵਿੱਚ ਰਿਪੀਟ ਹੁੰਦਾ ਕਿ ਸਿਤਾਰ ਜਿਹੜੀ ਹੈ ਇਹ ਸਾਜ਼ ਕਿਹਦੇ ਦੁਆਰਾ ਇਹਦੀ ਕਾਢ ਕੱਢੀ ਗਈ ਹੈ? ਅਮੀਰ ਖੁਸਰੋ। ਤਬਲਾ ਤੇ ਸਿਤਾਰ ਦੋਨੋਂ ਅਮੀਰ ਖੁਸਰੋ ਦੁਆਰਾ ਇਹ ਸਾਜ਼ ਜਿਹੜੇ ਇਹਨਾਂ ਦੀ ਸ਼ੁਰੂਆਤ ਹੋਈ ਹੈ। ਅੱਗੇ ਦੇਖਦੇ ਹਾਂ, ਸ਼੍ਰੀ ਗੁਰੂ ਨਾਨਕ ਦੇਵ ਜੀ ਨਾਲ ਸੰਬੰਧਿਤ ਕਿਹੜਾ ਸਾਜ਼ ਹੈ? ਤਬਲਾ, ਰਬਾਬ, ਸੁਰੰਦਾ, ਤਾਨਪੁਰਾ। ਤਾਂ ਰਬਾਬ ਜਿਹੜੀ ਹੈ ਜੀ ਉਹ ਗੁਰੂ ਨਾਨਕ ਦੇਵ ਜੀ ਦੇ ਨਾਲ ਸੰਬੰਧਿਤ ਹੈ। ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ। ਔਰ ਰਬਾਬ ਵਜਾਉਂਦਾ ਕੌਣ ਸੀਗਾ? ਗੁਰੂ ਨਾਨਕ ਦੇਵ ਜੀ ਦਾ ਸਾਥੀ ਮਰਦਾਨਾ ਵਜਾਉਂਦੇ ਹੁੰਦੇ ਸੀਗੇ ਤੇ ਗੁਰੂ ਸਾਹਿਬ ਜਿਹੜੇ ਸੀਗੇ ਉਹ ਕੀਰਤਨ ਕਰਦੇ ਹੁੰਦੇ ਸੀਗੇ ਤੇ ਇਹ ਉਸ ਟਾਈਮ ਤੇ ਰਬਾਬ ਵਜਾਉਂਦੇ ਹੁੰਦੇ ਸੀਗੇ। ਸ਼ਬਦ ਬੋਲਦੇ ਹੁੰਦੇ ਸੀ ਗੁਰੂ ਨਾਨਕ ਦੇਵ ਜੀ ਔਰ ਰਬਾਬ ਜਿਹੜੇ ਮਰਦਾਨਾ ਸਾਹਿਬ ਵਜਾਉਂਦੇ ਸੀਗੇ। ਔਰ ਰਬਾਬ ਕਿੱਥੋਂ ਦੀ ਕਾਢ ਹੈ? ਅਫਗਾਨਿਸਤਾਨ ਦੀ। ਇਹ ਵੀ ਤੁਸੀਂ ਯਾਦ ਰੱਖਣਾ। ਦੋ ਹਜ਼ਾਰ ਸਤਾਰਾਂ ਅਠਾਰਾਂ ਦੇ ਵਿੱਚ ਇੱਕ ਪੇਪਰ ਹੋਇਆ ਸੀਗਾ ਪੰਚਾਇਤ ਸੈਕਟਰੀ ਦਾ, ਉਹਦੇ ਵਿੱਚ ਇੱਕ ਕੁਐਸਚਨ ਆਇਆ ਸੀ, ਜਿਹੜਾ ਰਬਾਬ ਹੈ ਇਹ ਕਿਹੜੀ ਦੇਸ਼ ਦੀ ਕਾਢ ਹੈ? ਅਫਗਾਨਿਸਤਾਨ ਦੀ ਹੈ। ਇਹ ਤੁਸੀਂ ਯਾਦ ਰੱਖਣਾ, ਅਫਗਾਨਿਸਤਾਨ। ਇਹਨੂੰ ਤੁਸੀਂ ਨੋਟ ਡਾਊਨ ਕਰ ਲਓ, ਇੰਪੋਰਟੈਂਟ ਕੁਐਸਚਨ ਹੈ। ਅੱਗੇ ਦੇਖਦੇ ਹਾਂ ਜੀ, ਕਿਹੜਾ ਸਾਜ਼ ਤਾੜੀ ਦੀ ਤਰ੍ਹਾਂ ਵਜਾਇਆ ਜਾਂਦਾ ਹੈ? ਸੱਪ, ਚਿਮਟਾ, ਤੂੰਬੀ ਜਾਂ ਅਲਗੋਜਾ? ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਏ, ਸੱਪ। ਸੱਪ ਸਾਜ਼ ਜਿਹੜਾ ਉਹ ਤਾੜੀ ਦੀ ਤਰ੍ਹਾਂ ਵਜਾਇਆ ਜਾਂਦਾ। ਹੇਠ ਲਿਖਿਆਂ ਵਿੱਚੋਂ ਕਿਹੜਾ ਇੱਕ ਸੰਗੀਤ ਸਾਜ਼ ਹੈ? ਸਾਜ਼ ਦੱਸਣਾ ਅਸੀਂ ਕਿਹੜਾ ਸੰਗੀਤ ਸਾਜ਼ ਹੈ। ਢੋਲ, ਡਫਲੀ, ਢੱਡ, ਉਪਰੋਕਤ ਸਾਰੇ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਡੀ, ਉਪਰੋਕਤ ਸਾਰੇ ਹੀ ਸਾਜ਼ ਨੇ ਇਹ। ਨੈਕਸਟ, ਕਿਹੜਾ ਸਾਜ਼ ਸਿੱਧਾਂ ਜਾਂ ਜੋਗੀਆਂ ਦੁਆਰਾ ਵਰਤਿਆ ਜਾਂਦਾ ਹੈ? ਢੋਲ, ਤੂੰਬੀ, ਡਫਲੀ ਜਾਂ ਚਿਮਟਾ? ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਡੀ, ਚਿਮਟਾ। ਚਿਮਟਾ ਜਿਹੜਾ ਸਾਜ਼ ਹੈ ਉਹ ਸਿੱਧਾਂ ਜਾਂ ਜੋਗੀਆਂ ਦੁਆਰਾ ਵਰਤਿਆ ਜਾਂਦਾ ਹੈ। ਨੈਕਸਟ ਪ੍ਰਸ਼ਨ ਜਿਹੜਾ ਹੈ ਬਹੁਤ ਬਹੁਤ ਇੰਪੋਰਟੈਂਟ ਹੈ, ਬਹੁਤ ਵਾਰੀ ਪੇਪਰ ਦੇ ਵਿੱਚ ਰਿਪੀਟ ਹੁੰਦਾ ਹੈ। ਕਿਹੜਾ ਲੋਕ ਨਾਚ ਨਿੱਕੀਆਂ ਬੱਚੀਆਂ ਨਾਲ ਜੁੜਿਆ ਹੋਇਆ ਹੈ? ਸੰਮੀ, ਝੂਮਰ, ਲੁੱਡੀ ਜਾਂ ਕਿੱਕਲੀ? ਤਾਂ ਕਰੈਕਟ ਆਨਸਰ ਹੈ ਜੀ ਕਿੱਕਲੀ। ਇਹਦੇ ਵਿੱਚ ਕੀ ਹੈ ਕਿ ਦੋ ਕੁੜੀਆਂ ਆਪਸ ਦੇ ਵਿੱਚ ਇੱਕ ਦੂਸਰੇ ਦਾ ਹੱਥ ਫੜ ਕੇ ਗੋਲ-ਗੋਲ ਘੁੰਮਦੀਆਂ, ਤਾਂ ਉਹ ਹੁੰਦੀ ਹੈ ਜੀ ਕਿੱਕਲੀ। ਬੱਚੀਆਂ, ਛੋਟੀਆਂ ਕੁੜੀਆਂ ਦਾ ਨਾਚ ਹੈ ਇਹ, ਯਾਦ ਰੱਖਣਾ। ਸੰਮੀ ਲੋਕ ਨਾਚ ਹੇਠ ਲਿਖਿਆਂ ਵਿੱਚੋਂ ਕਿਸ ਦਾ ਲੋਕ ਨਾਚ ਹੈ? ਔਰਤਾਂ ਦਾ, ਮਰਦਾਂ ਦਾ, ਬੱਚਿਆਂ ਦਾ, ਔਰਤਾਂ ਤੇ ਮਰਦਾਂ ਦੋਨਾਂ ਦਾ। ਤਾਂ ਸੰਮੀ ਜਿਹੜਾ ਹੈ ਉਹ ਜੀ ਔਰਤਾਂ ਦਾ ਲੋਕ ਨਾਚ ਹੈ, ਆਪਸ਼ਨ ਏ। ਅਗਲਾ ਪ੍ਰਸ਼ਨ, ਜਿੰਦੂਆ ਲੋਕ ਨਾਚ ਕਿਸ ਦੁਆਰਾ ਪੇਸ਼ ਕੀਤਾ ਜਾਂਦਾ ਹੈ? ਕੁਐਸਚਨ ਰਿਪੀਟ ਹੋ ਗਿਆ I think. ਕੇਵਲ ਮਰਦਾਂ ਦੁਆਰਾ, ਕੇਵਲ ਔਰਤਾਂ ਦੁਆਰਾ, ਬੱਚਿਆਂ ਦੁਆਰਾ, ਮਰਦਾਂ ਤੇ ਔਰਤਾਂ ਦੋਨਾਂ ਦੁਆਰਾ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਡੀ, ਮਰਦਾਂ ਦੁਆਰਾ। ਇਹ ਮਰਦਾਂ ਤੇ ਔਰਤਾਂ ਦੋਨਾਂ ਦੁਆਰਾ ਇਹ ਪਰਫਾਰਮ ਕੀਤਾ ਜਾਂਦਾ ਅਤੇ ਇਹ ਇੱਕ ਦੂਸਰੇ ਦੇ ਮੋਹ ਦੇ ਵਿੱਚ ਕੀਤਾ ਜਾਂਦਾ, ਇੱਕ ਦੂਸਰੇ ਦੇ ਮੋਹ ਪਿਆਰ ਦੇ ਵਿੱਚ ਇਹ ਕੀਤਾ ਜਾਂਦਾ। ਅਗਲਾ ਪ੍ਰਸ਼ਨ, ਮਰਦਾਂ ਦਾ ਮਸ਼ਹੂਰ ਲੋਕ ਨਾਚ ਜੋ ਖੁਸ਼ੀ ਦੇ ਮੌਕਿਆਂ 'ਤੇ ਕੀਤਾ ਜਾਂਦਾ। ਆਪਸ਼ਨਸ ਨੇ ਆਪਣੇ ਕੋਲ ਭੰਗੜਾ, ਲੁੱਡੀ, ਜੁੱਲੀ ਜਾਂ ਜਿੰਦੂਆ। ਤਾਂ ਕਰੈਕਟ ਆਨਸਰ ਹੈ ਜੀ ਆਪਸ਼ਨ ਏ, ਭੰਗੜਾ। ਭੰਗੜਾ ਜਿਹੜਾ ਉਹ ਖੁਸ਼ ਹੋ ਕੇ ਖੁਸ਼ੀ ਦੇ ਮੌਕਿਆਂ 'ਤੇ, ਵਿਆਹਾਂ ਸ਼ਾਦੀਆਂ ਦੇ ਉੱਪਰ ਕੀਤਾ ਜਾਂਦਾ, ਕਿਉਂਕਿ ਜਿਹੜਾ ਲੁੱਡੀ ਆ ਇਹ ਤਾਂ ਜਿੱਤ ਦਾ ਪ੍ਰਤੀਕ ਹੈ। ਜਦੋਂ ਕੋਈ ਚੀਜ਼ ਜਿੱਤ ਕੇ ਆਉਂਦੇ ਉਸ ਟਾਈਮ 'ਤੇ ਉੱਪਰ ਲੁੱਡੀ ਪਾਈ ਜਾਂਦੀ ਹੈ। ਅਤੇ ਜਿਹੜਾ ਜਿੰਦੂਆ ਇਹ ਬੱਚੇ ਮਰਦਾਂ ਅਤੇ ਔਰਤਾਂ ਦਾ, ਇਹ ਇੱਕ ਦੂਸਰੇ ਦੇ ਮੋਹ ਦੇ ਵਿੱਚ ਬੋਲ ਕੀਤਾ ਜਾਂਦਾ। ਜਿਹੜਾ ਜੁੱਲੀ ਹੈ ਇਹ ਮੁਸਲਮਾਨਾਂ ਨਾਲ ਸੰਬੰਧਿਤ ਹੈ, ਇਹ ਫਕੀਰਾਂ ਦਾ ਨਾਚ ਹੈ। ਤਾਂ ਸਾਡੇ ਕੋਲ ਕਰੈਕਟ ਆਨਸਰ ਜਿਹੜਾ ਉਹ ਭੰਗੜਾ। ਉਮੀਦ ਕਰਦੀ ਹਾਂ ਕਿ ਕਲਾਸ ਤੁਹਾਨੂੰ ਪਸੰਦ ਆਈ ਹੋਊਗੀ। ਜੇਕਰ ਤੁਹਾਨੂੰ ਮੇਰੀ ਕਲਾਸ ਪਸੰਦ ਆਈ ਹੈ, ਕੰਟੈਂਟ ਤੁਹਾਨੂੰ ਵਧੀਆ ਲੱਗਿਆ, ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਔਰ ਮੇਰੀਆਂ ਵੀਡੀਓਜ਼ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ ਔਰ ਸ਼ੇਅਰ ਕਰੋ। Thank you so much.